ਉਹ ਬਾਈ ਆਹ ਵੀਰ ਦੇ ਬਾਈ ਉਦਣੇ ਅੱਖ ਤੇ ਅਥਰੂ ਗੈਸ ਦਾ ਗੋਲਾ ਵੱਜਿਆ ਸੀਗਾ। ਪਹਿਲਾਂ ਤਾਂ ਐਂ ਸੀਗਾ ਵੀ ਅੱਖ ਆ ਜਿਹੜੀ ਇਹ ਠੀਕ ਹੋ ਜਾਊਗੀ। ਤੇ ਬਾਈ ਆਪਣੇ ਨਾਲ ਬੁਢਲਾਡੇ ਕੋਲੇ ਪਿੰਡ ਆਗਾ ਬਾਈ ਦਾ, ਵੀਰ ਨਾਲ ਗੱਲਬਾਤ ਕਰਦੇ ਆ। ਬਾਈ ਕਿਹੜਾ ਪਿੰਡ ਸੀ ਆਪਣਾ ਬੁਢਲਾਡੇ ਕੋਲੇ?
ਕਲਾਣਾ ਬਾਈ।
ਕਲਾਣਾ। ਬਾਈ ਤੇਰੀ ਅੱਖ ਤੇ ਸੱਟ ਵੱਜੀ ਵੀ ਆ ਹਨਾ?
ਹਾਂ ਬਾਈ।
ਤੇ ਬਾਈ ਕੀ ਕਹਿੰਦੇ ਹੁਣ ਡਾਕਟਰ ਬਾਈ?
ਡਾਕਟਰ ਕਹਿੰਦੇ ਬਾਈ ਆਪਰੇਸ਼ਨ ਕਰਾਂਗੇ, ਆਰਾਮ ਆ ਜਾਏ।
ਆਪਰੇਸ਼ਨ ਹੋਊਗਾ?
ਹਾਂ।
ਜਦੋਂ ਸੋਜ ਉਤਰ ਗਈ ਕਹਿੰਦੇ ਆਪਰੇਸ਼ਨ ਹੋਊਗਾ ਬਾਈ।
ਸੋਜ ਉਤਰੀ ਤੋਂ
ਦੀ ਸਫਾਈ ਹੋਊਗੀ ਸਾਰੀ। ਉਹ ਨਿਗਾਹ ਅੱਜ ਕੱਲ ਜਮਾ ਡੈਮੇਜ ਹੈ।
ਨਿਗਾਹ ਹੈ ਨਹੀਂ ਅੱਖ ਦੀ ਇਹਦੀ ਹੁਣ?
ਜਮੀ ਗੱਲ ਚਲੀ ਗਈ।
ਦੇਖ ਲਓ ਭਰਾਵੋ ਯਾਰ, ਨੌਜਵਾਨ ਮੁੰਡਾ, ਕਿੰਨੀ ਉਮਰ ਆ ਬਾਈ?
ਹੈਗੀ ਆ 30 ਸਾਲ ਦੀ।
ਰਾਤ ਵੀਰੇ ਇਹ ਪਟਿਆਲੇ ਤੋਂ 9 ਵਜੇ ਪਹੁੰਚਿਆ ਉਰੇ, ਹਜੇ ਤੱਕ ਇਹ ਘਰੇ ਨਹੀਂ ਗਏ ਤੇ ਦੋ ਗੁੱਡੀਆਂ ਨੇ ਵਿਚਾਰੇ ਦੇ, ਫਿਰ ਵੀ ਆਪਣੇ ਨਾਲ ਸੰਘਰਸ਼ 'ਚ ਜੁੜਿਆ ਹੋਇਆ ਹੈਗਾ।
ਠੀਕ ਆ, ਜ਼ਮੀਨ ਕਿੰਨੀ ਆ ਬਾਈ ਕੋਲੇ?
ਜ਼ਮੀਨ ਦੇ 2 ਕਿੱਲੇ ਨੇ ਸਿਰਫ।
2 ਕਿੱਲੇ ਨੇ। ਬਾਈ ਮੈਂ ਨਾ NRI ਵੀਰਾਂ ਨੂੰ ਬੇਨਤੀ ਕਰਦਾ ਵੀ ਯਾਰ ਵੀਰ ਦੀ ਬਾਈ ਮਦਦ ਕਰੋ ਹਨਾ। ਤੇ ਅੱਖ ਬਾਈ ਦੀ ਚਲੀ ਗਈ, ਆਪਾਂ ਕਹੀਏ ਵੀ ਮੁੜ ਕੇ ਆਪਰੇਸ਼ਨ ਹੋਊਗਾ, ਨਿਗਾਹ ਆਵੇ ਨਾ ਆਵੇ, ਪਰ ਫਿਰ ਵੀ ਜਿਵੇਂ ਮੈਂ ਕਹਿਣਾ ਹੁੰਦਾ ਬਾਈ, 100-100 ਕਿੱਲਿਆਂ ਵਾਲੇ, 50-50 ਕਿੱਲਿਆਂ ਵਾਲੇ ਤਾਂ ਘਰੇ ਬੈਠੇ ਆ, ਉਹਨਾਂ ਦੀ ਤਾਂ ਜ਼ਮੀਰ ਮਰੀ ਵੀ ਆ। 2-2 ਕਿੱਲਿਆਂ ਵਾਲੇ ਬੰਦੇ ਬਾਈ ਉਰੇ ਫਿਰਦੇ ਆਗੇ। ਤੇ ਬਾਈ ਤੇਰਾ ਮੋਬਾਈਲ ਨੰਬਰ ਦੱਸ ਇੱਕ, ਮੇਰੀ NRI ਵੀਰਾਂ ਨੂੰ ਬੇਨਤੀ ਆ, ਜਿਵੇਂ ਰਾਤ ਮੈਨੂੰ ਅਮਰੀਕਾ ਤੋਂ ਬਾਈ ਦਾ ਫੋਨ ਆਇਆ ਸੀ ਵੀ ਬਾਈ ਦੀ ਬਾਈ ਮਦਦ ਜ਼ਰੂਰ ਕਰੋ ਭਰਾਵੋ, 2 ਕਿੱਲਿਆਂ ਦਾ ਮਾਲਕ ਆ, ਦੋ ਧੀਆਂ ਨੇ ਬਾਈ ਦੇ। ਤੇ ਬਾਈ ਮੋਬਾਈਲ ਨੰਬਰ ਕਿੰਨਾ ਬਾਈ?
98726 ਬਾਈ 41838।
98726।
ਹਾਂ।
41838। ਤੁਸੀਂ ਲਾ ਲਓ ਬਾਈ, ਵੀਰ ਦੇ ਦੋ ਗੁੱਡੀਆਂ ਨੇ, ਕਿੰਨੇ ਕਿੰਨੇ ਸਾਲ ਦੀਆਂ ਨੇ ਬਾਈ?
ਇੱਕ 7 ਸਾਲ ਦੀ, ਇੱਕ 9 ਸਾਲ ਦੀ।
ਉਹ ਹੈਗੇ
ਇੱਕ 7 ਸਾਲ ਦੀ, ਇੱਕ 9 ਸਾਲ ਦੀ। ਲਾ ਲਓ ਬਾਈ 5-4 ਸਾਲਾਂ ਨੂੰ ਜਵਾਕ ਦੀ ਪੜ੍ਹਾਈ ਦਾ ਖਰਚਾ ਆ ਜਾਊਗਾ। 2 ਕਿੱਲਿਆਂ ਤੇ ਬੰਦਾ ਕਿੱਥੋਂ ਉਹ ਕਰੂ? ਇੱਕ ਅੱਖ ਦੀ ਨਿਗਾਹ ਚਲੀ ਗਈ ਬਾਈ ਕਿਸਾਨ ਮੋਰਚੇ ਦੇ ਵਿੱਚ।
ਡਾਕਟਰ ਜਿਹੜਾ ਖਰਚਾ ਹੋ ਰਿਹਾ ਉੱਥੇ ਉਹ ਬਾਹਰ ਹੋ ਰਿਹਾ, ਕਿਰਾਏ ਦਾ ਅਪ ਡਾਊਨ ਹੋ ਰਿਹਾ, ਫਿਰ ਵੀ ਇਹ ਤੁਰੀ ਫਿਰਦਾ ਵਿਚਾਰਾ।
ਤੁਰੀ ਘਰੇ ਵੀ ਨਹੀਂ ਗਿਆ ਉਦੋਂ ਦਾ ਹਨਾ?
ਗਿਆ ਨਹੀਂ ਬਾਈ, ਰਾਤ 9 ਵਜੇ।
ਇਹ ਤੇਰੇ ਬਾਈ 13-14 ਤਰੀਕ ਵਾਲੇ ਦਿਨ ਵੱਜਿਆ ਸੀ ਹਨਾ?
ਹਾਂ, 14 ਤਰੀਕ ਨੂੰ ਗਿਆ ਤੀ ਜੀ ਹਸਪਤਾਲ ਰਜਿੰਦਰਾ ਚ, ਰਾਤ ਛੁੱਟੀ ਦਿੱਤੀ ਹੈ ਜੀ, ਸਿੱਧਾ ਮੈਂ ਉਰੇ ਆ ਗਿਆ ਜੀ, ਘਰੇ ਨਹੀਂ ਗਿਆ ਮੈਂ।
ਨਹੀਂ ਠੀਕ ਆ ਬਾਈ।
ਖਰਚਾ ਮੈਡੀਕਲ ਦੀਆਂ ਦਵਾਈਆਂ ਜਿਹੜੀਆਂ ਲੱਗਦੀਆਂ ਨੇ ਬਾਈ ਸਾਰੀਆਂ ਬਾਹਰ ਆਪਦੇ ਪੱਲੋਂ ਲੈ ਕੇ ਕਰ ਰਿਹਾ ਵਿਚਾਰਾ।
ਤੁਸੀਂ ਬਾਈ ਇਹ ਤੁਹਾਡਾ ਪਿੰਡ ਇਹਦੇ?
ਸਾਡੇ ਪਿੰਡ ਕਲਾਣਾ, ਇਹਦੇ ਨਾਲ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਭਰਾਵੋ, 13 ਤਰੀਕ ਦੇ ਬਾਈ ਹੁਰੀ ਆਏ ਪਏ ਨੇ ਸ਼ੁਰੂਆਤੀ।
100-100, 50-50 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ।
ਸਹੀ ਗੱਲ ਹੈ। ਗੂਗਲ ਪੇ ਤੇਰਾ ਇਸੇ ਨੰਬਰ ਤੇ ਚੱਲਦਾ ਬਾਈ? ਚੱਲਦਾ ਗੂਗਲ ਪੇ ਤੇ?
ਗੂਗਲ ਪੇ ਨਹੀਂ ਚੱਲਦਾ।
ਗੂਗਲ ਪੇ ਨਹੀਂ ਚੱਲਦਾ।
ਅਕਾਊਂਟ ਹੋਊਗਾ।
ਚਲੋ ਕੋਈ ਗੱਲ ਨਹੀਂ ਬਾਈ, ਤੁਸੀਂ ਵੀਰ ਨਾਲ ਸੰਪਰਕ ਕਰ ਲਿਓ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਇਹਦੇ ਨੰਬਰ ਤੇ ਗੂਗਲ ਪੇ ਚਲਾਉਣ ਦੀ ਵੀ, ਤੁਸੀਂ ਚੈੱਕ ਕਰ ਲਿਓ। ਤੇ ਨਾਂ ਕੀ ਹੈ ਵੀਰੇ ਤੇਰਾ?
ਮਲਕੀਤ ਬਾਈ।
ਮਲਕੀਤ ਸਿੰਘ ਨਾਂ ਵੀਰ ਦਾ ਤੇ ਪਿੰਡ ਇਹਦਾ ਕਲਾਣਾ ਗਾ, ਬੁਢਲਾਡੇ ਦੇ ਕੋਲ ਆ। ਚਾਹੇ ਤੁਸੀਂ ਪਿੰਡ ਚੋਂ ਪਹਿਲਾਂ ਪਤਾ ਕਰਕੇ, NRI ਵੀਰਾਂ ਨੂੰ ਬੇਨਤੀ ਆ ਵੀ ਵੀਰ ਦੀ ਮਦਦ ਕਰੋ ਬਾਈ, ਜਿਵੇਂ ਕੁੜੀਆਂ ਨੇ, NRI ਵੀਰ ਬਾਈ ਜੇ 100-100 ਡਾਲਰ ਇਕੱਠਾ ਕਰਕੇ ਵੀ ਇਹਦੀ ਧੀਆਂ ਦੀ ਮਦਦ ਕਰਨ ਨਾ ਬਾਈ, ਕੁੜੀਆਂ ਦੇ ਨਾਂ ਤੇ 5-4 ਲੱਖ ਰੁਪਇਆ ਇਕੱਠਾ ਹੋ ਜੇ, ਬਾਈ ਨੂੰ ਵਿਆਹ ਤੱਕ ਬਾਈ ਬਹੁਤ ਉਹਦੀ ਹੈਲਪ ਹੋ ਜਾਣੀ ਹੈਗੀ। ਇੱਕ ਹੋਰ ਵੀਰ ਹੈਗਾ ਬਾਈ, ਆਪਣਾ ਕਿਹੜਾ ਪਿੰਡ ਹੈ?
ਪਿੰਡ ਰਾਏਧਰਾਣਾ ਵੀਰੇ।
ਪਿੰਡ ਰਾਏਧਰਾਣਾ ਪਿੰਡ ਆ ਵੀਰ ਹੋਰਾਂ ਦਾ। ਤੇ ਬਾਈ ਇਹਨਾਂ ਦੇ ਵੀ ਇੱਕ ਵੀਰ ਦੇ ਬਾਈ ਸੱਲਰਾ ਵੱਜਿਆ ਸੀ ਇੱਕ ਥਾਂ ਤੇ। ਤੇ ਬਾਈ ਪਹਿਲਾਂ ਨਾਂ ਦੱਸੋ, ਤੁਹਾਡਾ ਨਾਂ ਕੀ ਹੈ?
ਬੂਟਾ ਸਿੰਘ ਜੀ।
ਬੂਟਾ ਸਿੰਘ। ਬੂਟੇ ਖੋਲ ਵੀ, ਬਟਨ ਹੀ ਖੋਲ ਲਾ ਮਾੜਾ ਸਮਾਰ ਕੇ।
ਇਹੀ ਝੁੱਗਾ ਪਾਏ ਦੀ ਬਾਈ, ਇੱਥੋਂ ਹੀ ਨਿਕਲ।
ਇਹੀ ਝੁੱਗਾ ਪਾਇਆ ਹੋਇਆ ਸੀ। ਅੱਛਾ।
ਬਾਹਲੀ।
ਬਾਈ ਆਹ ਉਰੋਂ ਦੀ ਸੱਲਰਾ, ਇੱਕ ਸੱਲਰਾ ਨਿਕਲਿਆ ਹੋਇਆ ਹਨਾ?
ਕੋਟ ਪਾਇਆ ਹੋਇਆ।
ਤੇ ਅੱਛਾ, ਕੋਟ ਵੀ ਪਾਇਆ ਹੋਇਆ ਸੀ।
ਹਾਂ ਬਾਈ।
ਤੇ ਦੇਖ ਲਓ ਬਾਈ, ਵੀਰ ਦੇ ਸੱਲਰਾ ਵੱਜਿਆ ਸੀ। ਕਿੱਥੇ ਵੱਜਿਆ ਸੀ ਬਾਈ?
ਇੱਥੇ ਜੀ ਆ।
ਇੱਕ ਮਿੰਟ, ਇੱਕ ਮਿੰਟ।
ਇੱਥੇ।
ਅੱਛਾ, ਆਹ ਜਗ੍ਹਾ ਤੇ ਵੱਜਿਆ, ਠੀਕ ਹੈ।
ਇਹ ਸਾਰੇ ਇਨਫੈਕਸ਼ਨ ਫੈਲ ਗਈ ਇਹਦੇ ਨਾਲ।
ਇਹ ਉਹਦੀ ਇਨਫੈਕਸ਼ਨ ਫੈਲ ਗਈ ਬਾਈ, ਹੈ। ਤੇ ਹੁਣ ਡਾਕਟਰਾਂ ਨੇ ਦੱਸਿਆ ਹੋਊਗਾ ਕੋਈ ਹੋਰ ਸੱਲਰਾ ਕਢਾਤਾ ਵਿੱਚੋਂ?
ਹਾਂ, ਸੱਲਰਾ ਕਢਾਤਾ ਬਾਈ।
ਅੱਛਾ।
ਹਾਂ ਜੀ।
ਇਹਨੂੰ ਸਾਇਲੈਂਟ ਲਾਈਂ। ਕੋਈ ਇਹਦਾ ਹੋਰ ਤਾਂ ਨਹੀਂ ਕੋਈ ਦੱਸਦੇ ਹੋਣਗੇ ਜੀ ਬਾਈ, ਕੋਈ ਪ੍ਰੋਬਲਮ ਜਾਂ ਕੁਝ ਹੋਰ? ਉਹ ਵੀ ਚੱਕੀ ਮਾੜਾ, ਚੱਕੀ ਫੋਟੋ।
ਕੋਈ ਪ੍ਰੋਬਲਮ ਹੈਗੀ ਹੁਣ, ਬਾਕੀ ਤਾਂ ਇੱਕ ਗੱਠ ਹੋ ਰਹੀ ਹੈ ਇੱਥੇ ਇਹਦੇ ਵਿੱਚ।
ਅੱਛਾ।
ਡਾਕਟਰ ਕਹਿੰਦੇ ਵੀ ਤੁਹਾਨੂੰ ਐਕਸਰਾ ਕਰਾਉਣਾ ਪਊਗਾ ਇਹਦਾ ਜੀ।
ਗੱਠ ਦਾ?
ਹਾਂ ਜੀ, ਵੀ ਬਾਕੀ ਫਿਰ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਹੈ ਵਿੱਚ ਜੀ।
ਠੀਕ ਹੈ।
ਹਾਂ ਜੀ।
ਤੇ ਬਾਈ ਉਦੋਂ ਹੀ ਤੁਸੀਂ ਆਏ ਵੇ ਹੋ ਤੁਸੀਂ 13 ਤਰੀਕ ਦੇ, ਹਨਾ?
12 ਤਰੀਕ ਨੂੰ ਸ਼ਾਮ ਨੂੰ ਵੀ ਆ ਕੇ ਗਏ ਸੀ। ਇੱਥੋਂ ਸਾਡਾ ਪਿੰਡ ਤਕਰੀਬਨ 35-40 ਕਿਲੋਮੀਟਰ ਪੈਂਦਾ ਹੈ।
ਠੀਕ ਹੈ ਬਾਈ।
ਅਸੀਂ ਸਵੇਰ ਆਉਂਦੇ ਹਾਂ, ਸ਼ਾਮ ਨੂੰ ਜਾਂਦੇ ਹਾਂ ਜੀ।
ਠੀਕ ਆ ਬਾਈ।
ਹਾਂ ਜੀ, ਹਾਂ।
ਨਹੀਂ ਨਹੀਂ, ਬਹੁਤ ਵਧੀਆ ਬਾਈ, ਹਨਾ। ਤੇ ਨਾ ਪਿੰਡ ਚੋਂ ਵੱਧ ਤੋਂ ਵੱਧ ਬੰਦਿਆਂ ਨੂੰ ਸੁਨੇਹੇ ਲਾਓ ਬਾਈ ਵੀ ਸਟੇਜ ਤੇ ਡਿਊਟੀਆਂ ਲਾਓ। ਆਹ ਦੇਖ ਲਓ ਬਾਈ, ਛੋਟੇ ਛੋਟੇ ਬੱਚੇ।
ਲੜਕਾ ਬਾਈ।
ਤੇ ਕਿਹਦਾ ਬਾਈ?
ਇਹਦਾ ਬਾਈ।
ਇਹ ਵੀਰ ਦਾ ਲੜਕਾ ਬਾ ਉਹ ਬੂਟੇ ਬਾਈ। ਦੇਖ ਲਓ ਬਾਈ, ਪਿਓ ਪੁੱਤ ਦੋਨੇ ਭਰਾਵੋ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਵੇ ਆ। ਇਹੋ ਜਿਹੇ ਯੋਧਿਆਂ ਤੇ ਮਾਣ ਆ ਬਾਈ ਸਾਨੂੰ। ਕਿਹੜੀ ਕਲਾਸ ਚ ਪੜਦਾ ਪੁੱਤ? 7 ਚ ਬਾਈ। ਅੱਜ ਐਤਵਾਰ ਆ, ਵੀਰ ਆਇਆ ਵਿਆਗਾ ਤੇ ਨਾਲ ਹੋਰ ਵੀ ਜਿੰਨੇ ਬਾਈ ਵੀ ਰਾਏ ਘਰਾਣੇ ਤੋਂ ਆ, ਰਾਏ ਘਰਾਣੇ ਤੋਂ ਵੀਰ ਆ, ਬਹੁਤ ਬਹੁਤ ਧੰਨਵਾਦ। ਆਪਣਾ ਬਾਈ ਜੀ ਕਿਹੜਾ ਪਿੰਡ ਆ?
ਪਿੰਡ ਚੱਠੇ ਗੋਬਿੰਦ ਇੱਥੇ ਨੇੜੇ ਹੀ ਹੈ ਜੀ।
ਠੀਕ ਆ ਬਾਈ ਜੀ।
ਬਾਈ ਸਾਰਿਆਂ ਨੂੰ ਪਹੁੰਚਣਾ ਚਾਹੀਦਾ, ਆਪਾਂ ਨੂੰ ਪਿੰਡ 'ਚ ਬੈਠਿਆਂ ਤੋਂ ਕੁਝ ਨਹੀਂ ਬਣਦਾ ਹੈਗਾ।
ਬਿਲਕੁਲ ਬਾਈ, ਬਿਲਕੁਲ, ਮੈਂ ਇਹੀ ਗੱਲ ਕਹਿਣਾ ਬਾਈ, ਜਿਵੇਂ ਬਾਈ 2-2 ਕਿੱਲਿਆਂ ਵਾਲੇ ਬੰਦੇ, 5-5, 10-10 ਕਿੱਲਿਆਂ ਵਾਲੇ ਬੰਦਾ ਬਾਈ ਉਰੇ ਫਿਰਦੇ ਆ, ਬਹੁ ਗਿਣਤੀ ਬਾਈ ਉਰੇ 2-4 ਕਿੱਲਿਆਂ ਵਾਲੇ ਕਿਸਾਨ ਨੇ।
ਸੱਥਾਂ 'ਚ ਬਹਿ ਕੇ ਵੱਡੇ ਭਾਈ। ਹਾਂ, ਵੱਡੇ
ਵੱਡੇ ਤਾਂ ਘਰਾਂ 'ਚ ਬੈਠੀ, ਮੈਂ ਕਹਿਣਾ ਆ ਜੇ ਸ਼ਰਮ ਉਹਨਾਂ ਨੂੰ ਜਿਹੜੇ ਸ਼ੁਭਕਰਨ ਵਾਲੀ ਮੌਤ ਤੇ ਕਹਿੰਦੇ ਸੀ ਵੀ ਇਹਦਾ ਕੀ ਕਸੂਰ ਆ, ਫੋਟੋਆਂ ਪਾ ਪਾ ਕੇ ਵੀਡੀਓ ਪਾਉਂਦੀ ਵੀ ਇਹਦਾ ਕੀ ਕਸੂਰ ਆ। ਮੈਂ ਕਹਿਣਾ ਸ਼ਰਮ ਮੰਨੋ ਲਾਹਨਤੀਓ, ਆ ਜਾਓ ਉਰੇ, ਆ ਜਾਓ ਉਰੇ। ਨਹੀਂ ਰਾਤ ਰੁਕਣਾ, ਦਿਨੇ ਗੇੜਾ ਮਾਰ ਜਾਓ ਕਦੇ ਤਾਂ, ਆ ਜਾਓ ਉਰੇ। ਆਹ ਦੇਖ ਲਓ ਵੀਰ ਦੀ ਅੱਖ ਬਾਈ ਕਿਵੇਂ ਹੋ ਗਈ। ਮੈਂ ਕਹਿੰਦਾ ਸ਼ਰਮ ਮੰਨੋ ਮਾੜਾ ਮੋਟਾ, ਇਹੋ ਜਿਹੇ ਯੋਧੇ ਭਰਾ ਸਾਡੇ ਬਾਈ।
ਪਰਿਵਾਰ ਆ ਯਾਰ, ਕੁੜੀਆਂ ਦਾ ਰੋਜ਼ ਫੋਨ ਆਉਂਦਾ, ਫੇਰ ਵੀ ਵਿਚਾਰਾ ਜਾਂਦਾ ਨਹੀਂ ਹੈਗਾ। ਜੇ ਕਹਿੰਦਾ ਮੈਂ ਵਗ ਗਿਆ ਲੋਕਾਂ ਦਾ ਹੌਸਲਾ ਟੁੱਟ ਜੂ।
ਸਹੀ ਗੱਲ ਆ ਬਾਈ।
ਨਾਲ ਹੀ ਕਹਿੰਦਾ ਹੌਸਲਾ ਬਣਿਆ ਹੋਇਆ ਵੀ ਜਦੋਂ ਇਹ ਤੁਰੇ ਫਿਰਦੇ ਨੇ ਤਾਂ ਦੂਜੇ ਵੀ ਦੇਖ ਕੇ ਬੇਸ਼ਰਮ ਹੋ ਕੇ ਆਉਣਗੇ।
ਵਾਹ ਬਾਈ।
ਇੱਕ ਬਾਈ ਨਾ ਕੁਝ ਬੰਦੇ ਨਾ ਜਿਹੜੇ ਆਪਣੇ ਗਰੁੱਪ ਬਣੇ ਹੁੰਦੇ ਨੇ ਪਿੰਡਾਂ ਦੇ ਵਿੱਚ, ਉਹਦੇ ਵਿੱਚ ਗਲਤ ਚੀਜ਼ਾਂ ਪਾਉਂਦੇ ਨੇ, ਕਦੇ ਕਹਿੰਦੇ ਨੇ ਜਿਹੜਾ ਅੰਦੋਲਨ ਇਹ ਕਾਂਗਰਸੀਆਂ ਦਾ ਹੈ।
ਗਲਤ ਕਰਦੇ ਨੇ ਬਾਈ,
ਅੱਛਾ।
ਕੁਛ ਇਹ ਚੀਜ਼ਾਂ, ਇਹੋ ਜਿਹੇ ਬੰਦਿਆਂ ਨੂੰ ਬਾਈ ਬੇਨਤੀ ਆ, ਉਹ ਆਪ ਇੱਕ ਦਿਨ ਨਹੀਂ ਆਏ, ਉਹ ਨੱਕ ਡੁਬੋ ਕੇ ਮਰ ਜਾਓ ਤੁਸੀਂ।
ਸਹੀ ਗੱਲ।
ਇਹੋ ਜਿਹੀਆਂ ਅਫਵਾਹਾਂ ਸ਼ੇਅਰ ਕਰਦੇ ਨੇ। ਇੱਥੇ ਜਿਹੜਾ ਸ਼ੁਭਕਰਨ ਜਿਸ ਦਿਨ ਮਰਿਆ ਬਾਈ, ਜਿਸ ਦਿਨ ਉਹ ਸ਼ਹੀਦ ਹੋਇਆਗਾ ਆਪਣੇ ਮੋਰਚੇ ਦੇ ਵਿੱਚ, ਉਦਣ ਉਹ ਡਾਕਟਰ ਤੇ ਇੱਕ ਮੈਂ ਸੀਗਾ, ਉਹਨੂੰ ਐਂਬੂਲੈਂਸ 'ਚ ਪਾ ਕੇ ਆਇਆ ਸੀ। ਉਹਦੇ ਇਹ ਜਿਹੜਾ ਦਿਮਾਗ ਹੈ, ਉਹਦੇ ਖੋਪਰੀ 'ਚ ਲੱਗੀ ਹੋਈ, ਸਾਰਾ ਕੁਝ ਮੂੰਹ 'ਚ ਆ ਰਿਹਾ ਸੀਗਾ ਬਾਈ ਉਹਦਾ।
ਅੱਛਾ।
ਉਹਦੀ ਚਰਬੀ ਹੈ ਜਿਹੜੀ ਅੰਦਰ ਬ੍ਰੇਨ 'ਚ ਹੁੰਦੀ ਆਪਣੀ, ਸਾਰਾ ਮੂੰਹ 'ਚ ਆ ਰਿਹਾ ਸੀਗਾ। ਇਹੋ ਜਿਹੇ ਬੰਦੇ ਇਹ ਚੀਜ਼ਾਂ ਨੂੰ ਦੇਖ ਕੇ ਫੇਰ ਬਣੀ
ਮੈਂ ਕਹਿੰਦਾ ਲਾਹਨਤੀਓ ਸ਼ਰਮ ਕਰੋ, ਜਿਹੜੇ ਕਹਿੰਦੇ ਨੇ ਇਹ ਕਾਂਗਰਸੀਆਂ ਦਾ ਅੰਦੋਲਨ ਆ ਜਾਂ ਅਕਾਲੀਆਂ ਦਾ ਅੰਦੋਲਨ ਆ, ਇਹ ਤਾਂ ਮੈਂ ਗਾਲ ਨਿਕਲਦੀ, ਸੌਰੀ, ਇਹ ਤਾਂ ਭਰਾਵੋ ਕਿਸਾਨਾਂ ਦਾ ਅੰਦੋਲਨ ਹੈ। ਆਹ ਫਿਰ ਕਿਸਾਨ ਬੈਠਾ ਬਾਈ, ਤੂੰ ਕਾਂਗਰਸੀ ਆ ਅਕਾਲੀ ਆ?
ਵੀ ਮੈਂ ਤਾਂ
ਆਪਾਂ ਤਾਂ ਆਮ ਆਦਮੀ ਕਿਸਾਨ ਆ ਭਰਾ ਯਾਰ।
ਦੇਖ ਲਓ ਬਾਈ। ਤੇ ਇੱਕ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ, ਸਾਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਤੁਹਾਨੂੰ 92 ਸੀਟਾਂ ਮਿਲੀਆਂ ਸੀ, ਉਦੋਂ ਆਹੀ ਬੰਦਿਆਂ ਨੇ ਵੋਟਾਂ ਪਾਈਆਂ ਸੀ ਤੁਹਾਨੂੰ, ਆਹੀ ਬੰਦਿਆਂ ਨੇ ਵੋਟਾਂ ਪਾਈਆਂ ਸੀ। ਜਿਹੜੇ ਕੋਈ ਪੱਕੇ ਅਕਾਲੀ ਕਾਂਗਰਸੀ ਨੇ ਉਹਨਾਂ ਨੇ ਨਹੀਂ ਪਾਈਆਂ, ਜਿਹੜੇ ਕਿਸਾਨ ਨੇ ਉਹਨਾਂ ਨੇ ਪਾਈਆਂ ਨੇ ਵੋਟਾਂ। ਮਾੜਾ ਮੋਟਾ ਸਾਡੇ
ਮਿਹਣੇ ਮਾਰਨ ਜੋਗਰੇ ਨੇ ਯਾਰ, ਜਿਹੜੇ ਲੀਡਰਾਂ ਨਾਲ ਜੁੜੇ ਹੋਏ ਨੇ ਜਿਹੜੇ।
ਉਹਦਾ ਆਪਾਂ ਕਹਿ ਲਓ ਬਾਈ, ਜਿਹੜੇ ਲੀਡਰਾਂ ਨਾਲ ਜੁੜੇ ਪਏ ਨੇ, ਉਹ ਤਾਂ ਦੱਲੇ ਬੰਦੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਵੀ ਇਹ ਕਾਂਗਰਸੀਆਂ ਦਾ ਗਾ, ਇਹ ਫਲਾਨਿਆਂ ਦਾ ਗਾ। ਲਾਹਨਤੀਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਇਹਦੀ ਅੱਖ ਆ ਕੇ ਦੇਖੋ, ਦੋ ਧੀਆਂ ਦਾ ਬਾਪ ਹੈ।
ਨਾਲੇ ਅੱਖ ਬਿਨਾਂ ਤਾਂ ਕੁਝ ਬਣਦਾ ਵੀ ਨਹੀਂ ਬੰਦੇ ਦਾ।
ਬਿਲਕੁਲ ਬਾਈ, ਬਿਲਕੁਲ। ਤੇ ਸਾਰੀ ਮੇਰੀ ਬਾਈ NRI ਭਰਾਵਾਂ ਨੂੰ ਬੇਨਤੀ ਆ ਬਾਈ, ਵੀਰ ਦੀ ਮਦਦ ਕਰੋ ਬਹੁਤ ਬਹੁਤ ਬਾਈ, ਵੱਧ ਤੋਂ ਵੱਧ ਮਦਦ ਕਰੋ ਬਾਈ। ਵੀਰ ਦਾ ਨੰਬਰ ਹਾਂ, ਵੀਰ ਦਾ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੇ ਬਾਈ।
ਫਰਕ ਨਹੀਂ ਪੈਂਦਾ।
98726 ਬਾਈ, 41838 ਬਾਈ।
98726 41838, ਮਾਨਸਾ ਜ਼ਿਲ੍ਹੇ ਦੇ ਵਿੱਚ ਬੁਢਲਾਡੇ ਦੇ ਕੋਲੇ ਕਲਾਣਾ ਪਿੰਡ ਆ ਵੀਰ ਦਾ। ਤੇ ਨਾਂ ਕੀ ਦੱਸਿਆ ਸੀ ਆਪਣਾ?
ਮਲਕੀਤ ਬਾਈ।
ਮਲਕੀਤ ਬਾਈ ਦਾ ਨਾਂ ਆ। ਤੇ ਬਾਈ ਸਕਰੀਨਸ਼ਾਟ ਲੈ ਲਿਓ ਇਹਦੇ ਪਿੰਡ ਬਾਈ, ਪਤਾ ਕਰਕੇ ਵੀਰ ਦੀ ਬਾਈ ਯਾਰ ਜਰੂਰ ਇਹਦੀਆਂ ਧੀਆਂ ਦੀ ਹੈਲਪ ਕਰੋ ਯਾਰ।
ਬਾਈ ਨਾਲ ਹੀ ਲਈ ਫਿਰਦਾ ਗਾ, ਆਪਦੇ ਕੋਲੇ ਨੇ ਇਹਦੇ ਕੋਲੇ।
ਠੀਕ ਹੈ।
ਇਹ 'ਚ ਕਿਹੜਾ ਕੋਈ ਝੂਠ ਹੈ, ਅੱਖ ਤਾਂ ਆਪਾਂ ਨੂੰ ਸਾਹਮਣੇ ਦੀਂਹਦੀ ਆ।
ਸਾਹਮਣੇ ਦੀਂਹਦੀ ਆ ਬਾਈ, ਦੇਖ ਲਓ ਬਾਈ, ਸਾਹਮਣੇ ਦੀਂਹਦੀ ਆ ਬਾਈ। ਇਦੂੰ ਵੱਧ ਕੀ ਹੋ ਸਕਦਾ ਭਰਾਵੋ, ਦੇਖ ਲਓ ਯਾਰ ਤੁਸੀਂ, ਬੰਦੇ ਦੀ ਅੱਖ ਵਗ ਗਈ ਮੋਰਚੇ ਦੇ ਵਿੱਚ, ਇਦੂੰ ਬਾਅਦ ਜ਼ਮੀਨਾਂ ਜਾਣ ਦੀ ਤਿਆਰੀ ਆ, ਲਾਹਨਤੀ ਹੋ ਜੇ ਘਰੋਂ ਨਾ।
ਵੀ ਐਂ ਸੀ ਵੀ ਉਹੀ ਕਰਦਾ ਜੋ ਰਾਤ ਦੇ 9 ਵਜੇ ਪਹੁੰਚਿਆ, ਇਹ ਰਿਪੋਰਟਾਂ ਦੇਖੀਆਂ, ਆਪਦੇ ਆਪ ਨੂੰ ਅਹਿਸਾਸ ਹੁੰਦਾ ਵੀ ਇਹੋ ਜਿਹੇ ਯੋਧੇ ਨੇ ਜਿਹੜੇ ਇੱਥੇ ਡਟੇ ਖੜੇ ਨੇ।
ਸਹੀ ਗੱਲ ਆ ਬਾਈ, ਹਾਂ।
ਆਪਾਂ ਤਾਂ ਜੇ ਗੱਲਾਂ ਕਰਨ ਨੂੰ ਤਾਂ ਉਰੇ ਆਏ ਤੋਂ ਪਤਾ ਲੱਗਦਾ ਬਾਈ।
ਉਰੇ ਆਏ ਤੋਂ ਪਤਾ ਲੱਗਦਾ।
ਪਹਿਲਾਂ ਅਸੀਂ ਵੀ ਘਰਾਂ 'ਚ ਗੱਲਾਂ ਕਰਦੇ ਸੀ ਵੀ ਕੀ ਆ ਉੱਥੇ, ਇੱਥੇ ਆਏ ਤੋਂ ਪਤਾ ਕੁਛ ਆਪਣਾ ਇੱਥੇ ਹੀ ਹੈ।
ਇੱਥੇ ਆਏ ਤੋਂ ਪਤਾ ਲੱਗਦਾ ਬਾਈ। ਬਿਲਕੁਲ ਬਾਈ, ਬਿਲਕੁਲ। ਆਹ ਦੇਖ ਲਓ ਬਾਈ, ਛੋਟੇ ਛੋਟੇ ਬੱਚੇ ਆਏ ਨੇ, ਬਾਪ ਦੇ ਉਦਣੇ ਬਾਈ ਗੋਲੀ ਦਾ ਸੱਲਰਾ ਲੱਗਿਆ, ਅੱਜ ਕੁਝ ਵੀ ਹੋ ਸਕਦਾ ਜੇ ਕਹੀਏ ਹਨਾ। ਇਹ ਨੇ ਬਾਈ ਅਸਲੀ ਯੋਧੇ ਜਿਹੜੇ ਆਪਦੇ ਪਰਿਵਾਰਾਂ ਦੀ ਜਾਨ ਝੋਕੀ ਫਿਰਦੇ ਆ ਬਾਈ।
BKU Khosa ਜਿੰਦਾਬਾਦ! BKU Khosa ਜਿੰਦਾਬਾਦ! BKU Khosa ਜਿੰਦਾਬਾਦ! ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ! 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 ਜੋਗਿੰਦਰ ਸਿੰਘ ਖੋਸਾ ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਹਾਂਜੀ ਦੋਸਤੋ, ਹੁਣ ਆਪਣੇ ਨਾਲ ਜੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸਾਹਿਬ ਮੌਜੂਦ ਨੇ। ਤੇ ਪ੍ਰਧਾਨ ਸਾਹਿਬ ਵੀ ਹੁਣ ਕਿੱਥੇ ਤੱਕ ਵੀ ਅੱਜ ਕੱਲ੍ਹ ਕੀ ਗੱਲਬਾਤ ਚੱਲ ਰਹੀ ਆ ਮੋਰਚੇ ਦੇ ਵਿੱਚ?
ਜੀ, ਕੱਲ੍ਹ ਜਿਹੜਾ ਸਾਡਾ ਬਹੁਤ ਹੀ ਛੋਟਾ ਵੀਰ ਸ਼ੁਭਕਰਮ ਸਿੰਘ, ਜਿਨ੍ਹਾਂ ਦੀ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ।
ਹਾਂਜੀ।
ਰਾਤ ਕੈਂਡਲ ਮਾਰਚ ਕੀਤਾ ਗਿਆ ਤੇ ਅੱਜ ਜਿਹੜੀ ਹੁਣ ਸਟੇਜ ਦੀ ਕਾਰਵਾਈ ਅਸੀਂ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ।
ਠੀਕ ਹੈ ਜੀ।
ਟਾਈਮ ਹੋ ਚੁੱਕਾ, ਕਿਉਂਕਿ ਜਿਹੜੀਆਂ ਕੱਲ੍ਹ ਨੂੰ ਸਾਡੀਆਂ ਮੀਟਿੰਗਾਂ ਦਾ ਸਿਲਸਿਲਾ ਉਹ ਜਾਰੀ ਆ।
ਠੀਕ ਹੈ ਜੀ।
27 ਤਰੀਕ ਨੂੰ ਜਿਹੜੀ ਦੋਨਾਂ ਫੋਰਮਾਂ ਦੀ ਮੀਟਿੰਗ ਹੋਊਗੀ ਔਰ 28 ਤਰੀਕ ਨੂੰ ਜਿਹੜੀ ਇੰਟਰਨੈਸ਼ਨਲ ਮੀਟਿੰਗ ਹੋਊਗੀ ਤੇ 29 ਤਰੀਕ ਨੂੰ ਜਿਹੜਾ ਅਸੀਂ ਵੱਡਾ ਐਲਾਨ ਉਹ ਮੋਰਚੇ ਵੱਲੋਂ, ਇੰਟਰਨੈਸ਼ਨਲ ਵੱਲੋਂ ਕਰਾਂਗੇ। ਜੋ ਵੀ ਸਾਡੀ ਰਣਨੀਤੀ ਬਣੀ ਹੋਊਗੀ ਉਹ ਅਸੀਂ ਤੈਅ ਕਰਕੇ ਇੱਕ ਪੂਰੀ ਤਿਆਰੀ ਕਰਕੇ ਕਿਸਾਨ ਦੇ ਉਹ ਜਿਹੜਾ ਅਸੀਂ ਮਤਲਬ ਉਲਟ ਬਿਆਨ ਦੇਵਾਂਗੇ, ਤਾਂ ਜੋ ਕਿ ਜਿੱਥੇ ਸਾਡੇ ਨਿਹੱਥੇ ਕਿਸਾਨ ਜਿਹੜੇ ਸ਼ਹੀਦ ਕੀਤੇ ਗਏ ਨੇ, ਕਿਉਂਕਿ ਜੇ ਅਸੀਂ ਯਾਦ ਦਵਾਈਏ 1947 ਨੂੰ ਜਿਹੜਾ ਜਨਰਲ ਡਾਇਰ ਨੇ ਸਿੱਧੀਆਂ ਗੋਲੀਆਂ ਚਲਾਈਆਂ ਸੀ, ਮੈਂ ਸਮਝਦਾ ਮੋਦੀ ਸਰਕਾਰ ਵੀ ਇਹ ਜਨਰਲ ਡਾਇਰ ਤੋਂ ਘੱਟ ਨਹੀਂ।
ਬਿਲਕੁਲ।
ਜਿਨ੍ਹਾਂ ਨੇ ਐਡਾ ਵੱਡਾ ਕਿਸਾਨੀ ਦਾ ਘਾਣ ਕੀਤਾ, ਸਮਾਜ ਦਾ ਘਾਣ ਕੀਤਾ, ਕਿਉਂਕਿ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਜਿਹੜੇ ਕਿਸਾਨ ਆਪਦੇ ਮੰਗਾਂ ਦੀ ਪੂਰਤੀ ਲਈ ਮੰਗਾਂ ਕਰ ਰਹੇ ਸੀ ਤੇ ਉੱਥੇ ਜਿਹੜੀ ਸਰਕਾਰ ਆ, ਇਹਦਾ ਚਿਹਰਾ ਨੰਗਾ ਹੋਇਆ ਸਾਰੇ ਵਰਲਡ ਦੇ ਵਿੱਚ ਵੀ ਇਹ ਕਿਸਾਨ ਵਿਰੋਧੀ ਸਰਕਾਰ ਆ।
ਮਜ਼ਦੂਰ ਵਿਰੋਧੀ ਸਰਕਾਰ ਆ ਤੇ ਕਾਰਪੋਰੇਟ ਘਰਾਣੇ ਦਾ ਪੱਖ ਪੂਰਨ ਵਾਲੀ ਸਰਕਾਰ ਆ। ਜਿੱਥੇ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਹਜ਼ਾਰਾਂ ਕਰੋੜਾਂ ਰੁਪਏ ਮਾਫ ਕੀਤੇ ਤੇ 10-11 ਸਾਲ ਬਾਵਜੂਦ ਬੀਤਣ ਦੇ ਬਾਅਦ ਵੀ ਹਾਲੇ ਤਾਈਂ ਇੱਕ ਕਿਸਾਨ ਦਾ ਕੌਡੀ ਦਾ ਮੁੱਲ ਨਹੀਂ ਦਿੱਤਾ। ਜੇ ਮੈਂ ਗੱਲ ਕਰਾਂ, ਪੰਜਾਬ ਦੇ ਵਿੱਚ ਹੜ੍ਹਾਂ ਨਾਲ ਤਬਾਹੀ ਹੋਈ ਤੇ ਉੱਥੇ ਜਿਹੜਾ 6800 ਰੁਪਇਆ ਪ੍ਰਤੀ ਏਕੜ ਇਹ ਜਿਹੜਾ ਮਤਲਬ ਦੇ ਕੇ ਠੂਠਾ ਝਾੜ ਗਈ ਆ ਸਰਕਾਰ। ਜੇ ਇਹ ਸਰਕਾਰ ਦੀ ਗੱਲ ਕਰਾਂ, ਇਹ ਸਰਕਾਰ ਆ ਜਿਹੜੀ ਇੰਨੀ ਨਿਕੰਮੀ ਨਿਕਲੀ ਸਰਕਾਰ, ਅੱਜ ਤਾਈਂ ਇਹ ਪਹਿਲੀ ਸਰਕਾਰ ਆ ਵਰਲਡ ਦੇ ਵਿੱਚ ਜਿਹੜੀ ਕਿਸਾਨਾਂ ਦੀ ਵਿਰੋਧੀ ਤੇ ਇੱਕ ਨੰਬਰ ਸਾਬਤ ਹੋਈ ਆ। ਇਸ ਮੰਚ ਤੋਂ ਵੇਖ ਕੇ ਜਿਸ ਤਰ੍ਹਾਂ ਬਾਰਡਰਾਂ ਤੇ ਇਹਨਾਂ ਨੇ ਐਡੀ ਵੱਡੀ ਮਤਲਬ ਬੈਰੀਕੇਡਿੰਗ ਕਰਕੇ ਤੇ ਜਿੱਥੇ ਸਾਰੇ ਅਵਾਮ ਨੂੰ ਜਲੀਲ ਕੀਤਾ, ਆਉਣ ਵਾਲੇ ਭਾਰਤ ਨੂੰ ਜਲੀਲ ਕੀਤਾ ਤੇ ਜਿਹੜੀਆਂ ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਜਿਵੇਂ ਸਾਨੂੰ ਅੱਖੋਂ ਪਰੋਖੇ ਕਰਕੇ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ ਤੇ ਇੱਕ ਹਿੰਦੁਸਤਾਨ ਦਾ ਬਾਰਡਰ ਹੋਵੇ, ਇਹੋ ਜਿਹਾ ਸਾਨੂੰ ਜਿਹੜਾ ਰੁਤਬਾ ਦਿੱਤਾ ਗਿਆ ਸਾਰੇ ਕਿਸਾਨਾਂ ਨੂੰ। ਮੈਂ ਸਮਝਦਾ ਇਹੋ ਜਿਹੀਆਂ ਸਰਕਾਰਾਂ 'ਤੇ ਸਾਨੂੰ ਅੱਜ ਪਹਿਰਾ ਦੇਣ ਦੀ ਲੋੜ ਆ, ਇਹਨਾਂ ਨੂੰ ਅੱਖੋਂ ਪਰੋਖੇ ਕਰਨ ਦੀ ਲੋੜ ਆ, ਤਾਂ ਜੋ ਕਿ ਦੇਸ਼ ਦਾ ਇਹ ਜਿਹੜਾ ਮਤਲਬ ਹੋ ਰਿਹਾ ਕੇਡਰ ਉੱਚਾ, ਉਹਨੂੰ ਖਰਾਬ ਕਰ ਤੇ ਤੁਲੀਆਂ ਹੋਈਆਂ। ਜੇ ਇਹਨਾਂ ਦੇ ਮੈਂ ਗੁੰਡਿਆਂ ਦੀ ਗੱਲ ਕਰਾਂ, ਜਿਨ੍ਹਾਂ ਨੇ ਅੰਨ੍ਹੇਵਾਹ ਜਿਹੜੇ ਗੁੰਡੇ ਸੀਗੇ, ਉਹਨਾਂ ਨੇ ਫਾਇਰਿੰਗ ਕਰਕੇ ਸਾਡੇ ਅਨੇਕਾਂ ਜਿਹੜੇ ਕਿਸਾਨ ਆ ਫੱਟੜ ਵੀ ਕੀਤੇ ਤੇ ਜਿਹਦੇ ਵਿੱਚ ਮੇਰਾ ਵੀਰ ਛੋਟਾ ਸ਼ੁਭਕਰਮਨ ਸਿੰਘ ਗੋਲੀਆਂ ਦੀ ਤਾਬ ਨਾ ਝੱਲਦਾ ਹੋਇਆ ਸ਼ਹੀਦ ਹੋ ਗਿਆ।
ਬਿਲਕੁਲ। ਉਹਦੇ ਤੇ ਖੋਸਾ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ 1 ਕਰੋੜ ਰੁਪਏ ਦਾ ਤੇ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਦਾ ਐਲਾਨ ਕਰਤਾ ਹਨਾ, ਤੇ ਹੁਣ ਉਹਦੇ ਮੁੰਡੇ ਦੇ ਜਿਹੜੀ ਗੋਲੀ ਵੱਜੀ ਆ, ਆਪਾਂ ਕਹੀਏ ਵੀ ਆਪਣਾ ਮੁੰਡਾ ਸ਼ਹੀਦ ਹੋਇਆ ਹਨਾ, ਤੇ ਉਹਦੇ ਤੇ ਜਿਹੜਾ ਪਰਚਾ ਬਣਦਾ, ਆਪਣੀਆਂ ਯੂਨੀਅਨਾਂ ਦੀ ਕੀ ਮੰਗ ਆ ਵੀ ਜਿਵੇਂ ਸਰਕਾਰ ਅਣਪਛਾਤਿਆਂ ਦੇ ਪਰਚਾ?
ਸਾਨੂੰ ਪੈਸਿਆਂ ਦੀ ਤਾਂ ਕੋਈ ਲਾਲਚ ਨਹੀਂ।
ਠੀਕ ਹੈ।
ਪੈਸਿਆਂ ਨਾਲ ਨਾ ਤਾਂ ਬੰਦਾ ਵਾਪਸ ਹੋਣਾ, ਅਸੀਂ ਆਹਨੇ ਉਹ ਖੱਟਰ ਸਰਕਾਰ ਤੇ ਪਰਚਾ ਹੋਣਾ ਚਾਹੀਦਾ।
ਠੀਕ ਹੈ।
ਅਸੀਂ ਪੰਜਾਬ ਸਰਕਾਰ ਤੇ ਦਬਾਅ ਬਣਾ ਰਹੇ ਹਾਂ ਵੀ ਤੁਰੰਤ ਪਰਚਾ ਕੀਤਾ ਜਾਵੇ, ਜਿਹੜੇ ਹਤਿਆਰੇ ਨੇ ਉਹਨਾਂ ਨੂੰ ਸੀਖਾਂ ਦੇ ਮਗਰ ਰੱਖਿਆ ਜਾਵੇ।
ਬਿਲਕੁਲ। ਤੇ ਇੱਕ ਖੋਸਾ ਸਾਹਿਬ ਜੀ, ਜਿਹੜੀਆਂ ਯੂਨੀਅਨਾਂ ਮੰਨ ਲਓ ਵੀ ਪੰਜਾਬ ਦੇ ਵਿੱਚ ਬੈਠੀਆਂ ਨੇ ਹਨਾ, ਕਦੇ ਟੋਲ ਟੈਕਸ ਰੋਕ ਲੈਂਦੀਆਂ ਨੇ, ਕਦੇ ਬੀਜੇਪੀ ਲੀਡਰਾਂ ਦੇ ਘਰ ਘੇਰ ਲੈਂਦੀਆਂ ਨੇ, ਕੀ ਤੁਹਾਨੂੰ ਲੱਗਦਾ ਵੀ ਉਹ ਉਵੇਂ ਉਹਨਾਂ ਦਾ ਤਰੀਕਾ ਸਹੀ ਆ ਜਾਂ ਵੀ ਉਹਨਾਂ ਨੂੰ ਇੱਥੇ ਆਪਦੇ ਕਿਸਾਨ ਵੀਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ?
ਇਹ ਜਿਹੜੀ ਜੰਗ ਆ ਨਾ ਤਾਂ ਮੇਰੀ ਆ।
ਹਾਂਜੀ।
ਤੁਸੀਂ ਮੇਰੇ ਵੀਰ ਪ੍ਰੈਸ ਵਾਲੇ ਹੋ, ਤੁਸੀਂ ਸਾਡਾ 12 ਤਰੀਕ ਤੋਂ ਸਾਥ ਨਿਭਾ ਰਹੇ ਹੋ।
ਬਿਲਕੁਲ ਜੀ।
ਤੁਹਾਡੇ ਵੀ ਗੋਲੀ ਵੱਜ ਸਕਦੀ ਸੀ।
ਬਿਲਕੁਲ ਜੀ।
ਜਦੋਂ ਤੁਸੀਂ ਘਰ-ਬਾਰ ਛੱਡ ਕੇ ਇੱਥੇ ਫਿਰਦੇ ਹੋ ਤੇ ਸਾਡਾ ਯਾਰ ਹੱਕ ਬਣਦਾ ਕਿਸਾਨੀ ਕਿੱਤੇ ਤੇ ਪਹਿਰਾ ਦੇਣ ਦਾ।
ਬਿਲਕੁਲ ਜੀ।
ਕਿਉਂਕਿ ਇਹ ਕਿੱਤੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜੋੜ ਕੇ ਗਏ ਨੇ, ਉੱਤਮ ਖੇਤੀ, ਮੱਧਮ ਵਪਾਰ, ਨਿਖੇਧ ਚਾਕਰੀ, ਭੀਖ ਮਰਦਾਨ।
ਬਿਲਕੁਲ।
ਉਸ ਕਿੱਤੇ ਨੂੰ ਅੱਜ ਜਿਹੜੀਆਂ ਸਰਕਾਰਾਂ ਸਾਨੂੰ ਜਲੀਲ ਕਰਕੇ ਇਸ ਕਿੱਤੇ ਤੋਂ ਪਿਛਾਂਹ ਧੱਕ ਰਹੀਆਂ ਤੇ ਸਾਡਾ ਜਿਹੜਾ ਅਵਾਮ ਆ, ਉਹ ਦੱਸੋ ਕਿੱਧਰ ਜਾਊਗਾ ਜੇ ਸਾਡਾ ਖੇਤੀ ਦਾ ਕਿੱਤਾ ਹੀ ਸਾਡੇ ਤੋਂ ਮਤਲਬ ਉੱਜੜ ਗਿਆ।
ਬਿਲਕੁਲ ਜੀ।
ਅਸੀਂ ਆਪਦੇ ਖਿੱਤੇ ਨੂੰ ਬਚਾਉਣ ਲਈ, ਜਵਾਨੀ ਨੂੰ ਬਚਾਉਣ ਲਈ ਜਿਹੜਾ ਰਾਤ ਦਿਨ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ KMMU ਦੇ ਸਾਂਝੇ ਫੋਰਮ ਵੱਲੋਂ ਅਸੀਂ ਜਿਹੜਾ ਤਹੱਈਆ ਕੀਤਾ ਹੋਇਆ, ਕੇਵਲ ਤੇ ਕੇਵਲ ਨਾ ਸਾਡੀ ਰਾਜਨੀਤਿਕ ਲੜਾਈ ਆ, ਕੇਵਲ ਤੇ ਕੇਵਲ ਕਿਸਾਨੀ ਲੜਾਈ ਆ।
ਬਿਲਕੁਲ ਜੀ।
ਉਹ ਆਪਦੇ ਅਸੀਂ ਕੰਧਿਆਂ ਤੇ ਰੱਖ ਕੇ ਅਸੀਂ ਲੜਾਈ ਲੜਨੀ ਲੜਨੀ ਆ। ਸਾਨੂੰ ਦੂਜਿਆਂ ਦਾ ਕੋਈ ਨਹੀਂ, ਜਿੱਥੇ ਮਰਜ਼ੀ ਰਾਜਨੀਤਿਕ ਪਾਰਟੀਆਂ ਦਾ ਪੱਖ ਪੂਰੀ ਜਾਣ, ਕਿੱਥੇ ਲੋਕਾਂ ਦਾ ਪੱਖ ਪੂਰੀ ਜਾਣ, ਜਿਵੇਂ ਉਹ ਮਤਲਬ ਇੱਕ ਹਾਥੀ ਜਾਂਦਾ, ਉਹ ਕੁੱਤੇ ਭੌਂਕੀ ਜਾਂਦੇ ਨੇ। ਸਾਨੂੰ ਕੋਈ ਨਹੀਂ, ਜਿਵੇਂ ਮਰਜ਼ੀ ਕਹੀ ਜਾਣ, ਅਸੀਂ ਨਹੀਂ ਜਾਂਦੇ, ਨਾ ਜਾਣ ਸਾਨੂੰ।
ਬਿਲਕੁਲ, ਬਿਲਕੁਲ।
ਪਰ ਅਵਾਮ ਅੱਜ ਜਿੱਥੇ ਟੋਟਲ ਭਾਰਤ ਦਾ ਅਵਾਮ ਇਸ ਜੰਗ ਦੇ ਵਿੱਚ ਖੜਾ ਹੋਇਆ।
ਖੜਾ ਹੋਇਆ।
ਔਰ ਵਰਲਡ ਦੇ ਵਿੱਚ ਕੀ, ਯੂਰਪ ਦੇ ਦੇਸ਼ਾਂ ਨੇ ਵੀ ਦੇਖੋ ਤੁਸੀਂ, ਸੰਸਦ ਦੇ ਵਿੱਚ ਯੂਕੇ ਨੇ ਵੀ ਕਹਿਤਾ।
ਬਿਲਕੁਲ ਜੀ।
ਕਿੰਨੀ ਡਿਬੇਟ ਹੋਈ ਆ ਸ਼ੁਭਕਰਮਨ ਸਿੰਘ ਦੀ ਮੌਤ ਤੇ, ਕਿੰਨੇ ਸਵਾਲ ਉੱਠੇ ਨੇ ਸਰਕਾਰਾਂ ਨੂੰ।
ਬਿਲਕੁਲ ਜੀ, ਬਿਲਕੁਲ।
ਇਹੋ ਜਿਹੀਆਂ ਸਰਕਾਰਾਂ ਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ, ਮੈਂ ਤਾਂ ਕਹੂੰਗਾ ਇਹ ਦੋ।
ਸਤਿ ਸ੍ਰੀ ਅਕਾਲ।
ਭਾਰਤੀ ਕਿਸਾਨ ਯੂਨੀਅਨ ਖੋਸਾ ਭਾਰਤੀ ਕਿਸਾਨ ਯੂਨੀਅਨ ਖੋਸਾ
ਜਿੰਦਾਬਾਦ। ਜਿੰਦਾਬਾਦ। ਤੇ ਭਰਾਵੋ, ਸਟੇਜ ਇੱਥੇ ਲੱਗ ਚੁੱਕੀ ਹੈਗੀ, ਤੁਸੀਂ ਦੇਖ ਸਕਦੇ ਹੋ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਬਾਈ, ਮੋਰਚੇ ਦੇ ਵਿੱਚ ਵੱਧ ਤੋਂ ਵੱਧ ਆਓ ਤੇ ਇੱਥੇ ਆ ਕੇ ਬਾਈ ਹਨਾ ਆਪਣੇ ਕਿਸਾਨ ਆਗੂਆਂ ਦੇ ਜਿਹੜੇ ਵਿਚਾਰ ਨੇ ਬਾਈ, ਉਹ ਸੁਣੋ ਇੱਥੇ ਆ ਕੇ ਬਾਈ ਜ਼ਰੂਰ। ਭਰਾਵੋ, ਕਹਿੰਦੇ ਬਾਈ ਵਰਲਡ ਲੈਵਲ ਤੇ ਸਾਰੇ ਦੇਸ਼ਾਂ ਦੀ ਮੀਟਿੰਗ ਹੋ ਰਹੀ ਹੈ, ਜਿਹਨੂੰ WT ਕਹਿੰਦੇ ਆ, TO ਕਹਿੰਦੇ ਆ ਜੀ, WTO। ਤੇ ਆਪਣੇ ਨਾਲ ਬਾਈ ਜਿਵੇਂ ਸਾਡੇ ਕਿਸਾਨ ਵੀਰ ਤੁਹਾਨੂੰ ਪਤਾ ਵੀ ਪੜ੍ਹੇ ਤੋਂ ਪੜ੍ਹੇ, ਧੀਂਗ ਤੋਂ ਧੀਂਗ ਪਏ ਨੇ ਹਨਾ, ਬਹੁਤ ਨੌਲੇਜ ਆ ਸਾਡੇ ਕਿਸਾਨ ਆਗੂਆਂ ਨੂੰ। ਹਾਂਜੀ, ਕਿਵੇਂ ਦੱਸੋ ਜੀ ਉਹਦੇ ਬਾਰੇ।
ਮੇਰਾ ਨਾਮ ਸੁਰਿੰਦਰਪਾਲ ਸਿੰਘ ਬੋਲੋਵਾਲੀ ਹੈ, ਮੈਂ ਚੀਫ ਆਰਗੇਨਾਈਜ਼ਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਆਗੂ ਹਾਂ।
ਠੀਕ ਹੈ ਜੀ।
ਅੱਜ ਅਸੀਂ ਮਤਲਬ ਕਿ ਕਨਵੈਨਸ਼ਨ ਕਰ ਰਹੇ ਹਾਂ ਕਿ 26 ਤਰੀਕ ਨੂੰ ਭਾਰਤ ਸਰਕਾਰ WT ਦੀ ਇੱਕ ਮਤਲਬ ਕਿ ਮੀਟਿੰਗ 'ਚ ਸ਼ਿਰਕਤ ਕਰਨ ਜਾ ਰਹੀ ਹੈ।
ਠੀਕ ਹੈ ਜੀ।
ਉਹਦੀ ਮੁੱਢਲਾ ਮੈਂਬਰ ਹੈ ਤੇ ਅਸੀਂ ਮੰਗ ਕੀਤੀ ਹੈ ਇਸ ਮੋਰਚੇ ਨੇ, SKM ਮਤਲਬ ਗੈਰ ਰਾਜਕ ਤੇ KMM ਵਾਲਿਆਂ ਨੇ ਕਿ ਸਾਡੀ ਮਤਲਬ WT ਚੋਂ ਭਾਰਤ ਸਰਕਾਰ ਬਾਹਰ ਨਿਕਲੇ। ਕਿ ਇਹ ਖੇਤੀ ਪ੍ਰਧਾਨ ਦੇਸ਼ ਹੈ, ਇੱਥੋਂ ਦੇ ਮੁਤਾਬਕ ਖੇਤੀ ਚਲਾਈ ਜਾਵੇ।
ਬਿਲਕੁਲ।
ਸਾਡੀ ਮੰਗ ਇਹ ਆ। ਅਸਲ ਮਸਲਾ ਕੀ ਹੈ ਕਿ 1942 ਤੋਂ 45 ਤੱਕ ਜਿਹੜੀ ਵਰਲਡ ਜੰਗ ਹੋਈ, ਉਸ ਤੋਂ ਬਾਅਦ ਚ ਜਿਹੜੇ ਮਤਲਬ ਕਿ ਸੰਸਾਰ 'ਚ ਜੇ ਸਾਮਰਾਜੀ ਦੇਸ਼ ਸੀ, ਜਿਨ੍ਹਾਂ ਨੇ ਇੱਕ ਦੂਜੇ ਦੇਸ਼ 'ਚ ਮਾਲ ਵੰਡ ਕਰਨ ਵਾਸਤੇ ਲੜਾਈ ਸੰਸਾਰ ਕੀਤੀ, ਉਹਨਾਂ ਨੇ ਇੱਕ ਗੈਟ ਸਮਝੌਤਾ ਬਣਾ ਲਿਆ।
ਹਾਂਜੀ। ਹਾਂਜੀ। ਠੀਕ ਹੈ।
47 ਚ, 45-46 ਚ ਉਹ ਗੈਟ ਸਮਝੌਤੇ ਦੀਆਂ ਮਤਲਬ ਕਿ 10 ਸਿੱਟੀਆਂ ਹੋ ਗਈਆਂ ਨੇ। ਗੈਟ ਦਾ ਮਤਲਬ General Organisation Tariff and Trade.
ਠੀਕ ਹੈ ਜੀ।
ਉਹ ਤਾਕਤ ਜਿਹੜੀ ਇੱਕ ਦੇਸ਼ ਚੋਂ ਦੂਜੇ ਦੇਸ਼ 'ਚ ਮਾਲ ਦਰਾਮਦ ਬਰਾਮਦ ਹੁੰਦਾ ਹੈ, ਉਹ ਤੇ ਚੁੰਗੀ ਟੈਕਸ ਲੱਗਣਾ ਹੈ ਕਿ ਨਹੀਂ ਲੱਗਣਾ?
ਠੀਕ ਹੈ। ਠੀਕ ਹੈ।
ਇਹਦੇ ਤੇ ਚੱਲ ਪਈ ਗੱਲ। ਇਹ ਚਰਚਾ ਕਰਕੇ 10 ਮੀਟਿੰਗਾਂ, ਲਾਸਟ ਜਨੇਵਾ 'ਚ ਇੱਕ ਮੀਟਿੰਗ ਹੋਈ, ਜਿਸ 'ਚੋਂ 1991 'ਚ ਭਾਰਤ 'ਚ ਇਸ ਮੀਟਿੰਗ 'ਚ ਮਤਲਬ ਪੂਰਾ ਸਥਾਪਿਤ ਨਰਸਿਮਹਾ ਰਾਓ ਤੇ ਭਾਰਤ ਦਾ ਕੈਸ਼ ਵਿੱਤ ਮੰਤਰੀ ਮਨਮੋਹਨ ਸਿੰਘ, ਉਹਨਾਂ ਨੇ ਇੱਥੇ ਦਸਤਖਤ ਕੀਤੇ, ਜਿਹਨੂੰ ਗੈਟ ਸਮਝੌਤਾ ਕਹਿੰਦੇ ਨੇ।
ਠੀਕ ਹੈ।
ਉਹ ਗੈਟ ਸਮਝੌਤੇ ਰਾਹੀਂ ਸਾਡੇ ਭਾਰਤ ਦੇ ਕੁੱਲ ਵਾਰੰਟ ਕਿ ਜਿੰਨੇ ਸਰਕਾਰੀ ਦਾਇਰੇ ਸੀ, ਉਹਨਾਂ ਸਾਰਿਆਂ ਨੂੰ ਤੋੜ ਕੇ ਬੈਂਕ, ਹੈਲਥ, ਰੋਡਵੇ, ਬਿਜਲੀ ਬੋਰਡ, ਜਾਣੀ ਸੜਕਾਂ ਤੱਕ ਸਭ ਕੁਝ ਪ੍ਰਾਈਵੇਟ ਕਰਤਾ ਜਾਵੇ।
ਠੀਕ ਹੈ। ਠੀਕ ਹੈ।
ਤੇ ਪ੍ਰਾਈਵੇਟ ਕਰਨ ਤੋਂ ਬਾਅਦ ਚ ਇਹ ਸਾਰਾ ਕੁਝ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤਾ ਜਾਵੇ।
ਠੀਕ ਹੈ।
ਇਹ 91 ਚ ਸਰਕਾਰ ਸਾਡੇ ਦਸਤਖਤ ਕਰਕੇ ਆ ਗਈ, ਜਿਹਦੇ ਚ ਬਾਅਦ ਚ ਇਹਨਾਂ ਨੇ 1 ਜਨਵਰੀ 1995 ਨੂੰ ਮਤਲਬ ਕਿ WTO ਬਣਾ ਲਈ। ਇਹ ਵਰਲਡ ਦੀ ਉਹ ਆਰਗੇਨਾਈਜੇਸ਼ਨ ਜਿਹੜੀ ਮਤਲਬ ਕਿ ਇੱਕ ਦੂਜੇ ਚ ਮਾਲ ਬਰਾਮਦ ਕਿੰਨਾ ਕਿਹੜੇ ਦੇਸ਼ ਚ ਕਿਹੜਾ ਸਾਮਰਾਜ ਕਰੇਗਾ, ਉਹ ਪ੍ਰਣਾਲੀ ਉਹਦੀ ਮਤਲਬ ਕਿ ਅੱਜ ਸਿਟਿੰਗ ਹੋ ਰਹੀ ਆ ਵੀ ਕਿੰਨਾ ਮਾਲ ਕਿਹੜੇ ਚ ਕਿੱਦਾਂ ਜਾਏ, ਕਿੱਥੋਂ ਮਾਲ ਕਿੱਥੇ ਆਵੇਗਾ, ਤਾਂ ਕੋਈ ਵਰਲਡ ਸੰਸਾਰ ਜੰਗ ਨਾ ਹੋ ਸਕੇ।
ਠੀਕ ਹੈ। ਠੀਕ ਹੈ ਜੀ।
ਤੇ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੀ ਇਹ WTO ਆ, ਉਹ ਸਾਡੇ ਮੁਤਾਬਕ ਨਾ ਤੇ ਫਸਲਾਂ ਦੀ ਇੱਥੋਂ ਦਾ ਮੌਸਮ ਵੇਖ ਕੇ ਘਟਦੀ ਹੈ, ਨਾ ਸਾਡੇ ਮੁਤਾਬਕ ਇੱਥੋਂ ਦੀ ਫਸਲਾਂ ਦਾ, ਮਤਲਬ ਕਿ ਜਿਸ ਤਰ੍ਹਾਂ ਪੰਜਾਬ 'ਚ, ਹਾਂਜੀ, ਜਦੋਂ ਇਹਨਾਂ ਨੇ ਉਦੋਂ ਹਰੇ ਇਨਕਲਾਬ ਦੇ ਨਾਂ ਦੇ ਉੱਤੇ ਸਾਨੂੰ ਕਾਲ ਕਰਤੀ, ਸਾਡਾ ਪੰਜਾਬ ਜਿਹੜਾ ਉਹ ਪਾਣੀ ਮਤਲਬ ਖਤਮ ਹੋ ਗਿਆ, ਥੱਲੇ ਪਾਣੀ ਗੰਦਾ ਹੋ ਗਿਆ, ਝੋਨੇ ਦੀ ਕਾਲ ਕਰਤੀ। ਚੱਲ ਕਿ ਝੋਨਾ ਪੰਜਾਬ ਦੀ ਖੇਤੀ ਨਹੀਂ ਹੈਗੀ, ਚਾਹੀਦਾ ਤੇ ਇੱਥੇ ਹੋਰ ਸੀ।
ਬਿਲਕੁਲ।
ਹੁਣ ਕੀ ਕੀਤਾ ਇਹਨਾਂ ਨੇ? ਹੁਣ ਕਹਿ ਰਹੇ ਕਿ ਝੋਨੇ ਤੋਂ ਬਾਹਰ ਆਓ। ਤੇ ਅਸੀਂ ਮੰਗ ਕਰ ਰਹੇ ਹਾਂ ਕਿ ਸਾਨੂੰ ਮਤਲਬ MSP ਦਿਓ, ਸਵਾਮੀਨਾਥਨ ਰਿਪੋਰਟ ਮੁਤਾਬਕ ਰਿਪੋਰਟ ਦਿਓ।
ਬਿਲਕੁਲ।
ਤਾਂ ਉਹਦੇ ਵਿੱਚ ਸਾਡੀ ਮੰਗ ਹੈ ਕਿ WTO ਚੋਂ ਸਾਡੀ ਸਰਕਾਰ ਬਾਹਰ ਆਵੇ।
ਬਿਲਕੁਲ।
ਤਾਂ ਜੋ ਕਿ ਸਾਡੀ ਜਿਹੜੀ ਆ ਆਪਣੇ ਮੁਤਾਬਕ ਸਾਡੇ ਭਾਰਤ ਅੰਦਰ ਜਿਹੜੀਆਂ ਨੇ, ਜਿਹੜੀ ਖੇਤੀ ਦੀਆਂ ਨੀਤੀਆਂ ਨੇ।
ਹਾਂ, ਇਹ ਮੰਨ ਲਓ ਜੀ ਆਪਾਂ ਗੱਲ ਕਰੀਏ ਵੀ ਕਿਸਾਨ ਦੀ ਮੰਗ ਉੱਥੇ ਤੱਕ ਪਹੁੰਚਾਊ ਕੌਣ? ਕਿਉਂ ਸਰਕਾਰਾਂ ਨੇ ਤਾਂ ਗੱਲ ਨਹੀਂ ਕਰਨੀ ਹੈਗੀ ਜੇ ਆਪਾਂ ਗੱਲ ਕਰੀਏ ਵੀ।
ਇੱਕ ਤੇ ਸਪਸ਼ਟ ਹੈ ਨਾ ਕਿ ਜੇ ਤੁਹਾਡਾ ਮਾਧਿਅਮ ਆ, ਉਹ ਸੰਸਾਰ ਦੇ ਉੱਤੋਂ ਦੀ ਹੈ, ਤੀਸਰੀ ਅੱਖ ਤੁਹਾਡੀ ਜਿਹੜੀ ਆ।
ਬਿਲਕੁਲ ਜੀ, ਹਾਂ, ਵੀ ਅਸੀਂ ਤਾਂ ਪੂਰੀ ਤਰ੍ਹਾਂ ਸਮਰਪਿਤ ਹਾਂ ਜੀ।
ਪ੍ਰੈਸ ਸਾਨੂੰ ਸਾਰਿਆਂ ਨੂੰ ਡੀਲ ਕਰ ਰਹੀ ਹੈ।
ਬਿਲਕੁਲ ਜੀ।
ਇੱਕ ਤਾਂ ਹੀ ਲਿਖਤੀ ਤੌਰ ਤੇ ਭਾਰਤ ਸਰਕਾਰ ਨੂੰ ਉਦੋਂ ਇਹ ਰੱਖ ਕੇ ਆਏ ਸੀ, ਮਤਲਬ ਜਦੋਂ ਅਸੀਂ ਮਤਲਬ ਚੋਂ 26 ਮਹੀਨੇ, 14 ਮਹੀਨੇ ਬੈਠ ਕੇ ਆਏ।
ਹਾਂਜੀ, ਹਾਂਜੀ।
ਤੇ 26 ਮਹੀਨੇ ਹੋ ਗਿਆ, ਫੈਸਲਾ ਦੇ ਕੇ ਆਏ ਸੀ ਕਿ ਇਹ ਕੀਤਾ ਜਾਵੇ, WTO ਚੋਂ ਸਾਡੀ ਸਰਕਾਰ ਬਾਹਰ ਆਵੇ। ਅਫਸੋਸ, ਬਾਅਦ ਚ ਅਸੀਂ ਪੰਜਾਬ ਦੇ ਕੁੱਲ, ਭਾਰਤ ਦੇ ਕੁੱਲ DC ਤੇ ਭਾਰਤ ਦੇ ਕੁੱਲ ਗਵਰਨਰਾਂ ਨੇ ਮੰਗ ਪੱਤਰ ਭੇਜਿਆ ਭਾਰਤ ਸਰਕਾਰ ਨੂੰ ਕਿ WTO ਚੋਂ ਜਾਂ MSP ਦੇ ਸੰਬੰਧ ਚ ਸਾਡੀ ਗੱਲ ਲਾਗੂ ਨੀਤੀ ਕਰ ਲਾਗੂ ਕੀਤੀ ਜਾਏ।
ਬਿਲਕੁਲ।
ਪਰ ਅਜੇ ਤੱਕ ਭਾਰਤ ਸਰਕਾਰ ਨੇ ਸਾਡੀ ਕੋਈ ਵੀ ਗੱਲ, ਨਾ ਸਵਾਮੀਨਾਥਨ ਵਾਲੀ, ਨਾ WTO ਵਾਲੀ, ਨਾ MSP ਵਾਲੀ, ਨਾ ਕਰਜ਼ਾ ਮਾਫੀ ਵਾਲੀ, ਨਾ
ਕੋਈ ਵੀ ਗੱਲ ਤੇ ਗੌਰ ਨਹੀਂ ਕੀਤੀ ਹੈਗੀ, ਹੈ ਨਾ?
ਕਿਸੇ ਤੇ ਵੀ ਗੌਰ ਨਹੀਂ ਕੀਤਾ। ਤੇ ਅੱਜ ਜਦੋਂ ਇੱਕ ਮਿੰਟ, ਅੱਜ ਜਦੋਂ ਉਹ ਦਿਨ ਮਨਾ ਰਹੇ ਨੇ ਤਾਂ ਅਸੀਂ ਭਾਰਤ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ KKML ਨੂੰ ਕੱਲ੍ਹ 6 ਤਰੀਕ ਨੂੰ, 26 ਤਰੀਕ ਨੂੰ ਕਾਲ ਕੀਤੀ ਹੈ ਕਿ ਸਾਰੇ ਭਾਰਤ ਅੰਦਰ 11,77,000 ਪਿੰਡਾਂ 'ਚ ਤੇ ਸ਼ਹਿਰਾਂ 'ਚ WTO ਦੀਆਂ ਅਰਥੀਆਂ ਫੂਕੀਆਂ ਜਾਣਗੀਆਂ।
ਬਿਲਕੁਲ ਜੀ, ਬਹੁਤ ਸੋਹਣਾ।
ਉਹ ਅਰਥੀਆਂ ਫੂਕ ਕੇ ਉਸ ਤੋਂ ਬਾਅਦ ਦਾ ਅਗਲਾ ਐਕਸ਼ਨ ਜਿਹੜਾ ਅਸੀਂ ਸਾਂਝੇ ਤੌਰ ਤੇ ਮਿਲ ਕੇ 27 ਨੂੰ ਤੇ 28 ਨੂੰ ਬੈਠ ਕੇ ਕਰਾਂਗੇ। ਧੰਨਵਾਦ ਦੋਸਤੋ।
ਬਿਲਕੁਲ। ਉਹ ਇੱਕ ਨਵੇਂ ਤਰੀਕੇ ਨਾਲ ਕਿਸਾਨ ਅੰਦੋਲਨ ਦੇ ਵਿੱਚ ਇੱਕ ਕਿਸਾਨ ਵੀਰ ਆਇਆ ਹੈਗਾ। ਤੁਸੀਂ ਦੇਖੋ ਵੀ ਸਾਰੇ ਆਪਣੇ ਹਲ ਪੰਜਾਲੀਆਂ ਤੇ ਬਲਦਾਂ ਦਾ ਜੋੜਾ ਤੇ ਨਾਲ ਪਿੱਛੇ ਗੱਡਾ ਬਣਾਇਆ ਹੋਇਆ ਹੈਗਾ, ਬਹੁਤ ਹੀ ਵਧੀਆ ਤਰੀਕੇ ਨਾਲ। ਕਿਹਨਾਂ ਨੇ ਬਣਾਇਆ ਜੀ ਇਹ?
ਇਹ ਸਾਡੇ ਸਾਥੀ ਲੈ ਕੇ ਆਏ ਨੇ।
ਠੀਕ ਹੈ ਜੀ।
ਤੇ ਇਹ ਇਹਨਾਂ ਨੇ ਪੂਰਾ ਵਿੱਚ ਹਲ ਪੰਜਾਲੀ, ਸੁਹਾਗਾ, ਪੂਰਾ ਪੁਰਾਣਾ ਸੱਭਿਆਚਾਰ ਜਿਹੜੇ ਸਾਡੇ ਬਜ਼ੁਰਗਾਂ ਦੇ, ਹਾਂਜੀ, ਜਿਹੜੇ ਢੱਗਿਆਂ ਦੇ ਨਾਲ ਵਾਹੀ ਕਰਦੇ ਹੁੰਦੇ ਸੀ।
ਹਾਂ।
ਉਹ ਸਾਰੇ ਸੰਦ ਜਿਹੜੇ ਇਹਦੇ ਵਿੱਚ ਮੌਜੂਦ ਨੇ ਮਤਲਬ।
ਬਿਲਕੁਲ ਜੀ, ਵੀ ਜਿਵੇਂ ਸਾਡੇ ਬਜ਼ੁਰਗਾਂ ਨੇ ਮਿੱਟੀ ਨੂੰ ਆਬਾਦ ਕਰਿਆ ਸੀ, ਹਨਾ?
ਅੱਜ ਕੱਲ੍ਹ ਜਿਹੜੀਆਂ ਇਹ ਚੀਜ਼ਾਂ ਨੇ, ਇਹ ਚੀਜ਼ਾਂ ਤੇ ਜਿਵੇਂ ਆਉਣ ਵਾਲੀ ਪੀੜ੍ਹੀ ਦੇ ਇੱਕ ਸੁਪਨਾ ਹੋ ਗਈਆਂ ਕਿ ਉਹਨਾਂ ਬਹੁਤਿਆਂ ਨੂੰ ਇਹਨਾਂ ਦਾ ਨਾਮ ਨਹੀਂ ਆਉਂਦੇ।
ਬਿਲਕੁਲ ਜੀ।
ਤੇ ਇਹ ਜਿਹੜੇ ਅਸੀਂ ਪੁਰਾਣੇ
ਕੀ ਕੀ ਨਾਮ ਆ ਜੀ? ਆਪਾਂ ਗੱਲ ਕਰੀਏ, ਮੈਂ ਇੱਥੋਂ ਸੋਚਦਾ ਤੰਗਲੀ ਆ ਗਈ, ਹਨਾ?
ਹਾਂ, ਇਹ ਤੰਗਲੀ ਹੈ ਜੀ।
ਇਹਨੂੰ ਕੀ ਕਹਿੰਦੇ ਆ?
ਇਹ ਦਸਾਂਗਾ।
ਦਸਾਂਗਾ, ਠੀਕ ਹੈ। ਇਹਨੂੰ?
ਦਸਾਂਗਾ, ਇਹ ਵੀ ਦਸਾਂਗਾ ਹੀ ਹੈ।
ਇਹ ਦਸਾਂਗਾ ਹੈ।
ਹਾਂ। ਆਹ ਕਰਾਹਾ।
ਕਰਾਹਾ, ਹਾਂ।
ਇਹ ਜਿੰਦਰਾ ਜੀ,
ਜਿੰਦਰਾ, ਜਿੰਦਰਾ। ਹਾਂ, ਆਹਾ।
ਤੇ
ਇਹਨੂੰ ਫੋਲਣ ਵਾਲਾ, ਇਹ ਵੀ ਇੱਕ
ਹਾਂ।
ਇਹ ਜਿਹੜਾ ਉਹ ਫੋਲਦੇ ਹੁੰਦੇ ਸੀ, ਕਣਕਾਂ ਦੇ ਪਾਉਂਦੇ ਹੁੰਦੇ ਸੀ।
ਫੋਲੀ ਦਾ ਸੀ ਨਾ।
ਹਾਂ, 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 ਮੈਂ ਸਮਝ ਗਿਆ ਗੱਲ, ਠੀਕ ਹੈ। ਤੇ
ਇਹ ਹਲ ਜੀ ਕੇਰਨ ਵਾਲਾ।
ਠੀਕ ਹੈ ਜੀ।
ਆਹ ਵਿੱਚ ਪਿਆ ਸੁਹਾਗਾ।
ਉਹ ਸੁਹਾਗਾ। ਆਹ ਪੰਜਾਲੀ।
ਆਹ ਦੂਜਾ।
ਹਾਂਜੀ, ਹਾਂਜੀ।
ਪੰਜਾਲੀ।
ਆਹ ਉਹ ਆ ਜੀ। ਠੀਕ ਆ, ਇਹਦੇ ਮੂਹਰੇ ਆਹ ਲੱਗਿਆ ਪਿਆ ਹੈਗਾ।
ਹਾਂ, ਇਹ ਕਸੋਲਾ।
ਕਸੌਲਾ, ਕਸੌਲਾ, ਠੀਕ ਹੈ। ਤੇ ਆਹ ਚੀਜ਼ ਆ ਗਈ, ਇਹ ਵੀ ਉਹੀ ਆਪਣਾ ਹਲ ਆ ਗਿਆ, ਹਨਾ? ਤੇ ਆਹ ਵੀ ਹਲ ਹੋ ਗਿਆ, ਠੀਕ ਆ, ਆਹ ਹਲਟਾਵਾਂ ਹਲ ਹੋ ਗਿਆ।
ਆਹ ਹਲਟਾਵੀਂ ਹਲ ਨੇ, ਆਹ ਸਿਰਾ ਜੀ ਮੁੰਨਾ ਕੇਰਨ ਵਾਲੀ।
ਹਾਂ, ਆਹ ਜੀ।
ਹਾਂਜੀ।
ਇਹਨੂੰ ਆਪਣੀ ਤਰਪਾਲੀ।
ਤਰਪਾਲੀ ਹੈ।
ਹਨਾ?
ਤਰਪਾਲੀ ਤਿੰਨ ਹਲਾਂ ਵਾਲੀ ਹੁੰਦੀ ਸੀ।
ਤੇ ਇਹ ਹੈ ਜਿਹੜਾ ਪੁਰਾਣੇ ਟਾਈਮ ਦਾ ਉਹ ਸੀਗਾ ਕਰਾਹਾ।
ਠੀਕ ਹੈ।
ਬਲਦਾਂ ਵਾਲੀ ਕਰਾਹੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਨਹੀਂ, ਬਹੁਤ ਸੋਹਣਾ ਜੀ ਇਹ ਭਰਾਵੋ, ਬਲਦਾਂ ਦੀ ਜੋੜੀ ਤੇ ਆ ਇਹਨਾਂ ਦੇ ਪਾਇਆ ਹੋਇਆ ਗੱਡਾ। ਹਾਂ।
ਆਹ ਦਾਤੀ, ਦਾਤੀ ਵੀ ਟੰਗੀ ਹੋਈ ਹੈ ਨਾਲ।
ਨਹੀਂ, ਨਹੀਂ, ਬਹੁਤ ਸੋਹਣੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਜੀ, ਹਨਾ, ਕਿਸਾਨ ਵੀਰ ਇੱਥੇ ਲੈ ਕੇ ਆਇਆ ਹੈਗਾ। ਤੇ ਭਰਾਵੋ, ਹੁਣ ਤੁਹਾਨੂੰ ਦੱਸ ਦਈਏ ਵੀ ਇੱਥੇ ਸਟੇਜ ਵੀ ਲੱਗ ਗਈ। ਤੇ ਹੁਣ ਵੱਧ ਤੋਂ ਵੱਧ ਬੇਨਤੀ ਆਪਣੇ ਕਿਸਾਨ ਵੀਰਾਂ ਨੂੰ ਵੀ ਜਿਹੜੇ ਤੁਰੇ ਫਿਰਦੇ ਆ ਜਾਂ ਟਰਾਲੀਆਂ ਦੇ ਵਿੱਚ ਆਪਾਂ ਕਹੀਏ ਤਾਸ਼ ਖੇਡੀ ਜਾਂਦੇ ਆ, ਹਨਾ, ਤਾਂ ਉਹ ਬਾਈ ਸਟੇਜ ਦੇ ਅੱਗੇ ਆ ਕੇ ਬੈਠਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਆਪਣੇ ਜਿਹੜੇ ਕਿਸਾਨ ਆਗੂਆਂ ਵੱਲੋਂ ਜੋ ਵੀ ਬੇਨਤੀਆਂ ਹੁੰਦੀਆਂ ਨੇ ਇੱਥੋਂ, ਜੋ ਵੀ ਹੁਕਮ ਹੁੰਦੇ ਹੈਗੇ, ਜੋ ਵੀ ਵਿਚਾਰ ਵਟਾਂਦਰੇ ਹੁੰਦੇ ਨੇ, ਉਹਨਾਂ ਨੂੰ ਬਾਈ ਆਪਾਂ ਸੁਣਿਆ ਕਰੀਏ ਵੱਧ ਤੋਂ ਵੱਧ, ਫੇਰ ਹੀ ਇਸੇ ਗੱਲ ਦਾ ਫਾਇਦਾ ਹੈਗਾ। ਇੱਕ ਜੀ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰ ਦਿਓ ਵੀ ਸਾਰੇ ਬਾਈ ਹੁਣ ਸਟੇਜ ਤੇ ਜ਼ਰੂਰ ਆਇਆ ਕਰਨ।
ਅੱਛਾ ਜੀ, ਨਹੀਂ ਆਉਣ ਕਰਨੀ, ਉਹਨਾਂ ਦੀ ਸਾਰੀ ਦੁਨੀਆ ਆਉਣੀ।
ਅਸੀਂ ਪਹਿਲਾਂ ਵੀ ਅਸੀਂ ਤਾਂ ਬੇਨਤੀਆਂ ਕਰਦੇ ਹਾਂ, ਪਰ ਹੁਣ ਜਿਹੜੀ ਸਟੇਜ ਹੈ ਉਰੇ ਲੱਗਿਆ ਕਰੂਗੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸ਼ਾਮ ਨੂੰ, ਰਾਤ ਨੂੰ ਆਪਣੀਆਂ ਟਰਾਲੀਆਂ 'ਚ ਅਰਾਮ ਕਰਕੇ ਸਵੇਰੇ ਜਲ ਪਾਣੀ ਛਕ ਕੇ ਤਾਂ ਇੱਥੇ ਕਰੀਬ 10 ਵਜੇ ਦੇ ਕਰੀਬ ਤਾਂ ਇੱਥੇ ਸਟੇਜ ਤੇ ਆਉਣ ਕਰਨ ਤੇ ਸ਼ਾਮ ਤੱਕ ਜਿਹੜਾ ਇੱਥੇ ਲੀਡਰਾਂ ਦੇ ਤਜਰਬੇ ਦੇ ਵਿੱਚੋਂ, ਹਾਂ, ਕਿਉਂ ਇੱਥੇ ਲੀਡਰ ਆਏ ਹੋਏ ਨੇ ਤੇ ਸਾਰਿਆਂ ਦੇ ਵੰਨ ਸੁਵੰਨੇ ਆਪੋ ਆਪਣਾ ਗਿਆਨ ਹੈ।
ਬਿਲਕੁਲ ਜੀ।
ਤੇ ਉਸ ਗਿਆਨ ਨੂੰ ਉਹਨਾਂ ਨੇ ਵੰਡਣਾ ਹੈ। ਤੇ ਆਪਾਂ ਨੇ ਜਿਨ੍ਹਾਂ ਨੂੰ ਸਾਨੂੰ ਗੱਲਾਂ ਦਾ ਨਹੀਂ ਪਤਾ, ਉਹ ਵੀ ਗੱਲਾਂ ਸਾਨੂੰ ਪਤਾ ਲੱਗਦੀਆਂ ਨੇ।
ਬਿਲਕੁਲ।
ਵੀ ਸਾਡੇ ਹੱਕ ਕੀ ਨੇ, ਸਰਕਾਰਾਂ ਸਾਡੇ ਨਾਲ ਕਰ ਕੀ ਰਹੀਆਂ ਨੇ, ਤੇ ਕੀ ਸਾਡੇ ਨਾਲ ਹੋ ਰਿਹਾ ਜ਼ੁਲਮ।
ਅੱਜ WTO ਦੀ ਮੀਟਿੰਗ ਆ।
ਠੀਕ ਹੈ ਜੀ।
ਅੱਜ ਦਾ ਪ੍ਰੋਗਰਾਮ ਪੁੱਛੋ, ਅਸੀਂ ਦੱਸਦੇ ਹਾਂ।
ਅੱਛਾ ਜੀ, ਇੱਕ ਮਿੰਟ ਰੁਕੋ।